ਪੰਜਾਬ ਰਾਜ ਬਿਜਲੀ ਬੋਰਡ ਦੇ ਪੰਜਾਬ ਲੈਵਲ ਦੀਆਂ ਜਥੇਬੰਦੀਆਂ ਜੁਆਇੰਟ ਫੋਰਮ ਇਕਤਾ ਮੰਚ ਨੇ ਸਾਂਝੇ ਫੋਰਮ ਤੇ 16 ਜਥੇਬੰਦੀ ਜਥੇਬੰਦੀਆਂ ਨੇ ਰਲ ਕੇ ਮਾਸਕ ਲੀਵ ਦੀ ਕਾਲ ਦਿੱਤੀ ਸੀ ਜਿਹੜੀ 11 12 13 ਤਰੀਕ ਨੂੰ ਬਿਜਲੀ ਬੋਰਡ ਦੇ ਮੁਲਾਜ਼ਮਾਂ ਜਥੇਬੰਦੀਆਂ ਦੇ ਸੱਦੇ ਤੇ ਮਾਸਕ ਲੀਵ ਭਰੀ ਅੱਜ ਅਹੀਂ 11 12 13 ਤਰੀਕ ਦੀ ਇਹਦੇ ਵਿੱਚ ਸਾਡੀਆਂ 25 ਮੰਗਾ ਨੇ ਵੱਖ-ਵੱਖ ਕਿਡਰਾਂ ਦੀਆਂ ਜਿਵੇਂ ਕਿ ਜੇ ਲੈਂਡਮੈਨ ਏਲਮ ਜਾਂ ਐਲ ਡੀ ਸੀ ਜੂ ਡੀ ਸੀ ਆਰਟੀਐਨ ਸੇਵਾਦਾਰਾਂ ਦੀਆਂ ਵੱਖੋ ਵੱਖਿਆ ਐਸ ਐਸ ਐ ਦੀਆਂ ਸਾਡੀਆਂ 25 ਮੰਗਾਂ ਨੇ ਜਿਨ੍ਹਾਂ ਤੇ ਕਈ ਵਾਰੀ ਮੈਨੇਜਮੈਂਟ ਬਿਜਲੀ ਬੋਰਡ ਦੀ ਨੇ ਤੇ ਜਾਂ ਪੰਜਾਬ ਸਰਕਾਰ ਦੇ ਬਿਜਲੀ ਮੰਤਰੀ ਅਰਪਨ ਸਿੰਘ ਯੂਟਿਓ ਹੁਣਾਂ ਨੇ ਸਾਡੇ ਨਾਲ ਬਹਿ ਕੇ ਮਤਲਬ ਵਿਚਾਰ ਵਟਾਂਦਰਾ ਕਰਕੇ ਮੰਗਾਂ ਮੀਟਿੰਗ ਵਿੱਚ ਮੰਨ ਲੈਂਦੇ ਆ ਤੇ ਜਿਹੜੀਆਂ ਬਾਅਦ ਵਿੱਚ ਲਾਗੂ ਨਹੀਂ ਹੁੰਦੀਆਂ ਉਹਨਾਂ ਦੇ ਰੋਸ ਵਜੋਂ ਅੱਜ ਸਾਰੇ ਪੰਜਾਬ ਵਿੱਚ ਮਾਸਕਲੀਵ ਦੀ ਕਾਗ ਦਿੱਤੀ ਗਈ ਆ ਤੇ ਜਿਸ ਨੂੰ ਫੁੱਲ ਹੰਗਾਰਾ ਮਿਲਿਆ ਵਾ ਸਾਡੇ ਮੁਲਾਜ਼ਮ ਸਾਥੀਆਂ ਨੇ ਬਹੁਤ ਵੱਧ ਚੜ ਕੇ ਹਿੱਸਾ ਲਿਆ ਵਾ ਪੂਰੀ ਤਨਦੇਈ ਨਾਲ ਆਪਣੇ ਸਾਰੇ ਮੁਲਾਜ਼ਮਾਂ ਨੇ ਮਾਸਕਲੀਵ ਭਰੀ ਆ ਅਸੀਂ ਅੱਜ ਤੁਹਾਡੇ ਮਾਧਿਮ ਰਹੀਂ ਇਹ ਪੰਜਾਬ ਸਰਕਾਰ ਤੇ ਮੈਨੇਜਮੈਂਟ ਨੂੰ ਦੱਸਣਾ ਚਾਹੁੰਦੇ ਆ ਚੇਤਾਵਨੀ ਵੀ ਦਿੰਨੇ ਆ ਕਿ ਜੇ ਇਹ ਤਿੰਨਾਂ ਦਿਨਾਂ ਦੇ ਵਿੱਚ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਆਉਣ ਵਾਲੇ ਸਮੇਂ ਵਿੱਚ ਇਹ ਮਾਸਕਲੀਵ ਲੰਮੀ ਵੀ ਜਾ ਸਕਦੀ ਆ ਅਹੀਂ ਗਾਵੇਂ ਹਰ ਸੰਘਰਸ਼ ਲਈ ਤਿਆਰ ਆਂ ਸਾਨੂੰ ਜਿੱਥੇ ਵੀ ਸਾਡੇ ਸੂਬਾ ਪ੍ਰਧਾਨ ਜਾਂ ਸਾਡੇ ਜ਼ਿਲ੍ਹਾ ਪ੍ਰਧਾਨ ਜਾਂ ਜਿੰਨੇ ਵੀ ਉੱਪਰ ਜੇਬੰਦੀਆਂ ਵਾਂ ਉਹਨਾਂ ਦੀ ਜਿਉਂ-ਜਿਉਂ ਵੀ ਸਾਨੂੰ ਜਿੱਦਾ-ਜਿੱਦਾਂ ਦੀ ਵੀ ਕਾਲ ਆਊਗੀ ਅਸੀਂ ਉਸਤੇ ਪੈਰਾ ਦੇਵਾਂਗੇ ਹਰ ਥਾਂ ਅਹੀਂ ਖੜੇ ਆਂ ਮੁਲਾਜ਼ਮ ਸਾਥੀ ਸਾਡੇ ਇਕੱਠੇ ਨੇ ਮੁਲਾਜ਼ਮਾਂ ਚ ਏਕਤਾ ਵਾ ਇਹ ਪੰਜਾਬ ਸਰਕਾਰ ਨੂੰ ਤੇ ਮੈਨੇਜਮੈਂਟ ਨੂੰ ਇਹ ਮੰਨ ਲੈਣਾ ਚਾਹੀਦਾ ਵਾ ਚੁੱਪ ਕਰਕੇ ਸਾਡੀਆਂ ਮੰਗਾਂ ਮੰਨ ਲੈਣ ਉਹਦਾ ਸਰਕੂਲ ਜਾਰੀ ਕਰ ਲੈਣ ਰਾਤ ਵੀ ਮੀਟਿੰਗ ਚੱਲਦੀ ਰਹੀ ਆ ਮੰਗਾਂ ਮੰਨਦੇ ਆ ਸਰਕੂਲਰ ਜਾਰੀ ਨਹੀਂ ਕਰਦੇ ਮੰਗਾਂ ਮੰਨ ਕੇ ਮੁੱਕਰ ਜਾਂਦੇ ਨੇ ਜਿਹਦੇ ਰੋਸ ਵਜੋਂ ਅੱਜ ਮਲਾਜ਼ਮਾਂ ਨੇ ਮਾਸਕਲੀ ਭਰੀ ਆ ਅਸੀਂ ਚੇਤਾਵਨੀ ਦਿੰਨੇ ਆ ਕਿ ਜੇ ਇਹਨਾਂ ਨੇ ਸਾਡੀਆਂ ਮੰਗਾਂ ਇਤਨਾ ਦੇ ਵਿੱਚ ਨਾ ਮੰਨੀਆਂ ਸਰਕੂਲ ਜਾਰੀ ਨਾ ਕੀਤਾ ਤੇ ਇਹ ਸੰਘਰਸ਼ ਲੰਮਾ ਜਾ ਸਕਦਾ ਵਾ ਇਹਦੇ ਜੋ ਵੀ ਖਮਿਆਜ਼ੇ ਹੋਣਗੇ ਉਹ ਮੈਨੇਜਮੈਂਟ ਬਿਜਲੀ ਬੋਰਡ ਦੀ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ ਅਸੀਂ ਹਰ ਥਾਂ ਆਪਣੇ ਜਫੇ ਬੰਦੀਆਂ ਨਾਲ ਖਲੋਤੇ ਆ ਤੇ ਜੋ ਵੀ ਸਾਨੂੰ ਪਿਛੋਂ ਹੁਕਮਾਊਗਾ ਉਹ ਤੇ ਇਨ ਬਿਨ ਪੈਰਾ ਦੇਵਾਂਗੇ ਅਸੀਂ ਹਰ ਵਕਤ ਤਿਆਰ ਬਰ ਤਿਆਰ ਆਂ ਸੰਘਰਸ਼ ਲਈ ਤੇ ਸੰਘਰਸ਼ ਹਮੇਸ਼ਾ ਹੀ ਜੀਂਦੇ ਜੀਦੀ ਜਾਗਦੀ ਦੇ ਜ਼ਮੀਰ ਵਾਲੇ ਲੋਕ ਜਿਹੜੇ ਨੇ ਉਹ ਸੰਘਰਸ਼ ਕਰਦੇ ਹੁੰਦੇ ਨੇ ਤੇ ਸਾਡੇ ਮੁਲਾਜ਼ਮਾਂ ਦੀ ਜ਼ਮੀਰ ਜਾਗਦੀ ਆ ਤੇ ਸੰਘਰਸ਼ ਲਈ ਤਿਆਰ ਨੇ ਤਿਆਰ ਬਰ ਤਿਆਰ ਨੇ ਅਸੀਂ ਹਰ ਵਕਤ ਸੰਘਰਸ਼ ਲਈ ਤਿਆਰ ਆਂ ਬਾਜ ਮੈਂ ਇੱਕ